ਤੇ ਹਾਂਜੀ, ਅੱਗੇ ਨਾਲੋਂ ਫਰਕ ਆ ਬਹੁਤ।
ਫਰਕ ਆ ਹੁਣ ਅੱਗੇ ਨਾਲੋਂ? ਦਵਾਈ ਪਹੁੰਚ ਜਾਂਦੀ ਟਾਈਮ ਨਾਲ?
ਹਾਂਜੀ।
ਠੀਕ ਆ।
ਸੁਸਾਇਟੀ ਵਾਲੇ ਦਵਾਈ ਟਾਈਮ ਨਾਲ ਪਹੁੰਚਾਉਂਦੇ ਆ।
ਅੱਛਾ ਜੀ।
ਹਾਂਜੀ।
ਨਹੀਂ, ਇਹਦੀ ਆਪਾਂ ਪੱਕੀ ਜ਼ਿੰਮੇਵਾਰੀ ਲਾਈ ਆ, ਮੁੰਡਾ ਵੀਡੀਓ ਬਣਾਉਂਦਾ ਜਿਹੜਾ।
ਹਾਂ ਹਾਂ।
ਹਾਂ, ਇਹਨੂੰ ਅਸੀਂ ਕਿਹਾ ਆ।
ਟਾਈਮ ਟੂ ਟਾਈਮ ਦਵਾਈ ਦਿੰਦੇ ਆ।
ਠੀਕ ਆ।
ਇੱਕ ਦਿਨ ਵੀ ਦਵਾਈ ਨਹੀਂ ਮੇਰੀ ਟੁੱਟੀ।
ਅੱਛਾ, ਹੁਣ ਫਰਕ ਆ ਅੱਗੇ ਨਾਲੋਂ ਕਿ ਨਹੀਂ?
ਹਾਂਜੀ, ਫਰਕ ਆ।
ਤੇ ਆਹ ਅੱਖ ਤੋਂ ਹੁਣ ਦੀਂਹਦਾ, ਦੋਨਾਂ ਤੋਂ ਨਹੀਂ ਦੀਂਹਦਾ?
ਨਹੀਂ, ਅੱਖ ਤਾਂ ਇਹ ਪਹਿਲਾਂ ਹੀ ਨਹੀਂ ਦੀਂਹਦਾ।
ਅੱਛਾ।
ਪਹਿਲਾਂ ਖਰਾਬ ਸੀ।
ਠੀਕ ਆ।
ਹਾਂ।
ਤੇ ਅੰਕਲ ਕਰਦੇ ਹੁਣ ਕੰਮ ਕੋਈ? ਕੋਈ ਨਹੀਂ ਕੰਮ ਕਰਦੇ। ਬੱਚੇ ਕੀ ਤੁਹਾਡੇ?
ਕੁੜੀ ਆ।
ਗੁੜੀਆ ਹੀ ਆ ਨਾ?
ਹਾਂਜੀ, ਉਹ ਕੰਮ ਕਰਦੀ ਹੈ ਤਾਂ ਉਹਦੇ ਨਾਲ ਗੁਜ਼ਾਰਾ ਤੁਰਦਾ।
ਅੱਛਾ।
ਤੇ ਵਿੱਚ ਕੁਛ ਰਿਸ਼ਤੇਦਾਰ ਭੈਣ ਭਾਈ ਮਾੜਾ ਮੋਟਾ ਕਰ ਦਿੰਦੇ ਹੈਲਪ।
ਠੀਕ ਆ।
ਹਾਂਜੀ।
ਹੁਣ ਫਰਕ ਆ ਅੱਗੇ ਨਾਲੋਂ ਸਿਹਤ ਨੂੰ?
ਹਾਂਜੀ, ਫਰਕ ਆ ਹੁਣ।
ਠੀਕ ਆ, ਆਹ ਲਓ ਦਵਾਈ ਜਿਹੜੀ ਆ ਹੁਣ ਤੁਹਾਡੀ, ਇਹ ਮਹੀਨੇ ਦੀ ਮੈਡੀਸਨ ਆ ਤੁਹਾਡੀ ਇੱਕ।
ਹਾਂਜੀ, ਹਾਂਜੀ। ਜਿਹੜੀ ਉਹਨੇ ਚੇਂਜ ਕੀਤੀ ਹੈ ਨਾ, ਹੁਣ ਉਹਨੇ ਦਿੱਤੀ।
ਤੇ ਅਸੀਂ ਧੰਨਵਾਦ ਕਰਦੇ ਤੁਹਾਡਾ ਸਾਰਿਆਂ ਦਾ, ਜਿਹੜੀ ਤੁਸੀਂ ਸਾਡੀ ਇਸ ਸੁਸਾਇਟੀ ਨਾਲ ਜੁੜੇ ਹੋਏ ਆ ਤੇ ਆਪਣੀ ਨੇਕ ਕਮਾਈ ਚੋਂ ਸਮੇਂ-ਸਮੇਂ ਤੇ ਜਿਹੜੀ ਸੇਵਾ ਭੇਜਦੇ ਆ। ਤੇ ਸਾਡੇ ਕੋਲ ਇਹੋ ਜਿਹੇ ਹੋਰ ਵੀ ਇੱਕ ਦੋ ਪਰਿਵਾਰ ਹੈਗੇ, ਜਿੱਦਾਂ ਇਹ ਬਜ਼ੁਰਗ ਅੰਕਲ ਹੈਗੇ ਆ ਤੇ ਇਹਨਾਂ ਦੀ ਸਿਰਫ ਗੁੜੀਆ ਹੀ ਆ ਤੇ ਗੁੜੀਆ ਫਾਈਨਾਂਸ ਦੀ ਦੁਕਾਨ ਤੇ ਕੰਮ ਕਰਦੀ ਆ ਤੇ ਉਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਚੱਲਦਾ ਆ। ਤੇ ਹੋਰ ਰਿਸ਼ਤੇਦਾਰ ਵੀ ਹੈਗੇ, ਇਹਨਾਂ ਨਾਲ ਹੁਣ ਤੱਕ ਵੀ ਹੈਲਪ ਕੀਤੀ ਆ, ਇਹਨਾਂ ਨੂੰ ਮਕਾਨ ਵੀ ਬਣਾ ਕੇ ਦਿੱਤੇ ਆ। ਤੇ ਪਰ ਜਿਹੜੀ ਮੈਡੀਸਨ ਮਹੀਨੇ ਦੀ ਜਿਹੜੀ ਹੈਗੀ ਆ, ਉਹ ਅੱਜ ਵੀ ਅਸੀਂ ਇਹ ਮੈਡੀਸਨ ਮਹੀਨੇ ਦੀ ਲਿਆ ਕੇ ਦਿੱਤੀ ਆ। ਤੇ ਪਲੱਸ ਜਿਹੜਾ ਆਉਣ ਜਾਣ ਦਾ ਕਿਰਾਇਆ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਆ ਹਰ ਮਹੀਨੇ। ਤੇ ਜਿਹੜਾ ਅੱਜ ਵੀ ਮੈਡੀਸਨ ਜਿਹੜੀ ਸੀਗੀ, ਇਹ ਸਾਨੂੰ ਉੱਥੋਂ ਸਸਤੀ ਮਿਲ ਜਾਂਦੀ ਆ, ਜਲੰਧਰ ਤੋਂ ਹੀ ਪਰਚੇਜ਼ ਕਰਦੇ ਆ, ਦਿਲਕੁਸ਼ਾ ਮਾਰਕੀਟ ਤੋਂ, ਤੇ ਉੱਥੋਂ ਸਾਨੂੰ ਜਿਹੜੀ ਸਸਤੀ ਵੀ ਮਿਲ ਜਾਂਦੀ ਮੈਡੀਸਨ। ਦੇ ਮਹੀਨੇ ਦਾ ਜਿਹੜਾ 1000 ਤੋਂ 2000, 1500, 2000 ਰੁਪਏ ਜਿਹੜਾ ਖਰਚਾ ਜਿਹੜਾ ਉਹ ਸਾਡਾ ਲੈਸ ਕਰਕੇ ਸਾਨੂੰ ਜਿਹੜੀ ਪੈਂਦੀ, ਤਾਂ ਕਰਕੇ ਸਾਡਾ 1500, 2000 ਦੇ ਵਿੱਚ ਖਰਚਾ ਆਉਂਦਾ ਆ। ਤੇ ਜਿਹੜਾ ਤੁਹਾਡੀ ਭੇਜੀ ਹੋਈ ਨੇਕ ਕਮਾਈ ਨਾਲ ਆਪਾਂ ਇਹਨਾਂ ਦੀ ਮੈਡੀਸਨ ਜਿਹੜੀ ਉਹ ਅੱਗੇ ਇਹਨਾਂ ਦੀ ਸੇਵਾ ਆਪਾਂ ਕਰਦੇ ਹਾਂ। ਤੇ ਇਹੋ ਜਿਹੇ ਹੋਰ ਵੀ ਲੋੜਵੰਦ ਪਰਿਵਾਰ ਹੈਗੇ ਸਾਡੇ ਕੋਲ, ਇਹਨਾਂ ਦੀ ਪੱਕੀ ਮੈਡੀਸਨ ਸਾਡੇ ਕੋਲ ਲੱਗੀ ਹੋਈ ਆ ਤੇ ਜਿਹੜੀ ਅਸੀਂ ਟਾਈਮ ਟਾਈਮ ਤੇ ਲਿਆ ਕੇ ਜਿਹੜੀ ਸੇਵਾ ਕਰਦੇ ਹਾਂ। ਤੇ ਸਾਡੀ ਇਹੀ ਬੇਨਤੀ ਹੈ, ਕਿਉਂਕਿ ਕੁਛ ਬੰਦੇ ਜਿਹੜੇ ਸਾਡੇ ਕੋਲ ਡਾਇਲਸਿਸ ਚੱਲਦਾ ਆ, ਇੱਕ ਲੜਕੀ ਹੈਗੀ ਸਾਡੇ ਕੋਲ ਜਿਹਦੀ ਮਿਰਗੀ ਦੀ ਦਵਾਈ ਚੱਲਦੀ ਪੱਕੀ, ਤੇ ਤਿੰਨ ਪੇਸ਼ੈਂਟ ਸਾਡੇ ਕੋਲ ਡਾਇਲਸਿਸ ਵਾਲੇ ਆ ਜਿਨ੍ਹਾਂ ਦੀ ਮਹੀਨੇ ਦੇ ਆਪਾਂ ਡਾਇਲਸਿਸ ਕਰਵਾਉਂਦੇ ਆ। ਤੇ ਬਹੁਤ ਜ਼ਿਆਦਾ ਪੂਅਰ ਪੇਸ਼ੈਂਟ ਹੈਗੇ ਆ ਤੇ ਜਿਨ੍ਹਾਂ ਦੀ ਮਹੀਨੇ ਦਾ 4-4, 5000 ਰੁਪਏ ਖਰਚਾ ਸਾਡਾ ਜਿਹੜੀ ਪੱਕੀ ਅਸੀਂ ਕਹਿ ਲਈਏ ਕਿ ਸਾਡੀ ਜਿਹੜੀ 20 ਤੋਂ 25,000 ਰੁਪਇਆ ਮੰਥਲੀ ਜਿਹੜਾ ਉਹ ਜਿਹੜੀ ਆ ਰੂਟੀਨ ਦੀਆਂ ਮੈਡੀਸਨ ਜਿਹੜੀਆਂ ਚੱਲਦੀਆਂ ਆ, ਉਹਦੇ 'ਚ ਸਾਡਾ ਲੱਗਦਾ ਆ। ਤੇ ਬੇਨਤੀ ਸਾਡੀ ਇਹੀ ਆ ਕਿ ਜਦੋਂ ਵੀ ਹੁੰਦਾ ਵੱਧ ਤੋਂ ਵੱਧ ਸਹਿਯੋਗ ਜ਼ਰੂਰ ਦਿਆ ਕਰੋ। ਤੇ ਜਦੋਂ ਅਸੀਂ ਬੇਨਤੀ ਕਰਦੇ ਹੁੰਦੇ ਕਿ ਜਿਹੜਾ ਜਦੋਂ ਵੀਡੀਓ ਕੋਈ ਸ਼ੇਅਰ ਕਰਦੇ ਆ ਤੇ ਕੋਸ਼ਿਸ਼ ਕਰਿਆ ਕਰੋ ਕਿ ਸਾਰੇ ਵੀਰ ਭੈਣ, ਕਿਉਂਕਿ ਹੁਣ ਗਰੁੱਪ ਦੇ ਵਿੱਚ 500 ਦੇ ਕਰੀਬ ਜਿਹੜਾ ਉਹ ਮੈਂਬਰ ਜੁੜ ਚੁੱਕੇ ਆ। ਤੇ 500 ਬੰਦਾ ਵੀ ਜੇ ਆਪਣੀ ਨੇਕ ਕਮਾਈ ਦੇ ਵਿੱਚੋਂ 100 ਰੁਪਈਆ ਵੀ ਪਾਉਂਦਾ ਆ ਤੇ ਸਿੱਧਾ 50,000 ਰੁਪਈਆ ਹੋ ਜਾਂਦਾ ਆ। ਤੇ ਬਹੁਤ ਸਾਰੇ ਵੀਰ ਭੈਣ ਜਿਹੜੇ ਸਾਡੇ ਉੱਤੇ 500, 2000, 10,000 ਤੱਕ ਵੀ ਕਈ ਵੀਰ ਭੈਣ ਜਿਹੜੇ ਪਾਉਂਦੇ ਆ। ਤੇ ਅਸੀਂ ਇੱਕ ਸੇਵਾ ਹੁਣ ਜਿਹੜੀ ਮਕਾਨ ਦੀ ਆਪਾਂ ਸ਼ੁਰੂ ਕੀਤੀ ਸੀ ਸੇਵਾ, ਤੇ ਬੇਨਤੀ ਸਾਡੀ ਇਹੀ ਹੈ ਕਿ ਉਹਦੇ ਲਈ ਸਾਡੇ ਕੋਲ ਹੁਣ ਤੱਕ ਜਿਹੜਾ 85,000 ਰੁਪਈਆ ਸਾਡੇ NGO ਦੇ ਅਕਾਊਂਟ ਵਿੱਚ ਹੈਗਾ, ਤੁਹਾਨੂੰ ਸਾਨੂੰ ਸਾਰਿਆਂ ਨੂੰ ਆਪਾਂ ਸ਼ੇਅਰ ਕੀਤਾ ਹੋਇਆ ਆਲਰੇਡੀ। ਤੇ ਹੁਣ ਸਾਡੀ ਬੇਨਤੀ ਇਹ ਹੈ ਕਿ ਜਿਨ੍ਹਾਂ ਵੀਰਾਂ ਨੇ ਹਜੇ ਤੱਕ ਸੇਵਾ ਨਹੀਂ ਭੇਜੀ, ਕਿਉਂਕਿ 500 ਬੰਦਾ ਗਰੁੱਪ ਦੇ ਵਿੱਚ ਐਡ ਹੋ ਚੁੱਕਾ ਤੇ ਉਸ ਤੋਂ ਇਲਾਵਾ ਵੀ ਵੀਰ ਸਾਡੇ ਨਾਲ ਜੁੜੇ ਹੋਏ ਆ। ਤੇ ਸਾਡੀ ਇਹ ਬੇਨਤੀ ਆ ਕਿ ਜਿੰਨੀ ਜਲਦੀ ਹੋ ਸਕਦਾ ਉਹ ਵੀ ਸਾਡੀ ਜਿਹੜੀ ਆ ਉਹ ਮਦਦ ਕੀਤੀ ਆ, ਸਹਿਯੋਗ ਦਿੱਤਾ ਜਾਵੇ, ਤਾਂ ਜੋ ਜਿਹੜਾ ਪਰਿਵਾਰ ਦਾ ਜਿਹੜਾ ਮਕਾਨ ਬਣਾਉਣ ਦਾ ਕੰਮ ਹੈਗਾ ਉਹ ਜਲਦੀ ਸ਼ੁਰੂ ਕੀਤਾ ਜਾ ਸਕੇ। ਤੇ ਜਿੰਨੀ ਜਲਦੀ ਹੋ ਸਕਦਾ ਉਹਨੂੰ ਆਪਾਂ ਸ਼ੁਰੂ ਕਰੀਏ ਸੇਵਾ ਨੂੰ। ਤੇ ਇੱਕ ਵਾਰ ਫੇਰ ਧੰਨਵਾਦ ਕਰਦਾ ਤੁਹਾਡਾ ਹਰੇਕ ਵੀਰ ਭੈਣ ਦਾ, ਜਿਹੜਾ ਤੁਸੀਂ ਆਪਣੀ ਨੇਕ ਕਮਾਈ 'ਚੋਂ ਸੇਵਾ ਭੇਜਦੇ ਆ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਸਾਡਾ ਸਹਿਯੋਗ ਦਿੰਦੇ ਰਹੋਗੇ। ਤੇ ਅਸੀਂ ਜਿਹੜੀ ਆ ਇਹੋ ਜਿਹੇ ਬਿਲਕੁਲ ਜੈਨੂਅਨ ਪਰਿਵਾਰ ਸਾਡੇ ਕੋਲ ਹੈਗਾ ਜੀ, ਅਸੀਂ ਕੋਸ਼ਿਸ਼ ਕਰੀਦੀ ਕਿ ਜਿਹੜਾ ਬਿਲਕੁਲ ਜੈਨੂਅਨ ਬੰਦਾ ਹੁੰਦਾ, ਅਸੀਂ ਉਹਨਾਂ ਤੱਕ ਜਿਹੜੀ ਆਪਾਂ ਪਹੁੰਚ ਕਰੀਏ। ਵੈਸੇ ਸਾਡੇ ਕੋਲ ਫੇਕ ਕਾਲਾਂ ਵੀ ਬਹੁਤ ਹੁੰਦੀਆਂ, ਪਰ ਅਸੀਂ ਫਿਰ ਵੀ ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਆਪਾਂ ਜਿਹੜੀ ਆ ਉਹ, ਕਿਉਂਕਿ ਤੁਹਾਡੀ ਸਾਰੇ ਨੇਕ ਕਮਾਈ ਹੁੰਦੀ ਹੈ, ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਤੁਹਾਡਾ ਨੇਕ ਕਮਾਈ ਦਾ ਜਿਹੜਾ ਇੱਕ ਇੱਕ ਪੈਸਾ ਹੁੰਦਾ ਆ, ਉਹ ਜਿਹੜਾ ਲੋੜਵੰਦ ਪਰਿਵਾਰਾਂ ਦੇ ਜਿਹੜਾ ਬਿਲਕੁਲ ਸਹੀ ਪਾਸੇ ਜਾਵੇ। ਤੇ ਅੱਜ ਵੀ ਇੱਕ ਭੈਣ ਦੀ ਮੈਡੀਸਨ ਜਿਹੜੀ ਆਪਣੀ ਮਾਤਾ ਜੀ ਦਾ, ਉਹ ਮਾਤਾ ਜੀ ਨੂੰ ਸਾਂਭਦੇ ਆ ਤੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਹੀ ਉਹ ਮਾਤਾ ਨੂੰ ਸਾਂਭਣ ਡਏ ਆ। ਤੇ ਹੋਰ ਵੀ ਭੈਣ ਭਰਾ ਹੈਗੇ, ਪਰ ਕੋਈ ਦੇਖਦਾ ਨਹੀਂ ਹੈਗਾ। ਉਹ ਭੈਣ ਘਰਾਂ 'ਚ ਕੰਮ ਕਰਕੇ ਜਿਹੜਾ ਉਹ ਆਪਣੀ ਮਾਤਾ ਜੀ ਨੂੰ ਸਾਂਭਦੇ ਆ। ਤੇ ਉਹਨਾਂ ਦੀ ਵੀ ਜਿਹੜੀ 4600 ਦੀ ਮੰਥਲੀ ਮੈਡੀਸਨ ਜਿਹੜੀ ਆ ਉਹ ਜਾਂਦੀ ਆ, ਪੈਰਾਲਾਈਜ਼ ਦੀ ਤੇ ਡਾਈਪਰ ਵਗੈਰਾ, ਉਹ ਬਿਲਕੁਲ ਬੈੱਡ ਤੇ ਹੀ ਆ ਮਾਤਾ ਜੀ। ਤੇ ਜਿਹੜੀ ਅੱਜ ਵੀਡੀਓ ਸ਼ੇਅਰ ਕੀਤੀ ਸੀ ਮੈਂ, ਤੇ ਕੋਸ਼ਿਸ਼ ਕਰਾਂਗੇ ਤੁਹਾਡੀ ਨੇਕ ਕਮਾਈ ਦਾ ਆਪਾਂ ਜਿਹੜਾ ਇੱਕ ਇੱਕ ਪੈਸਾ ਜਿਹੜਾ ਲੋੜਵੰਦ ਪਰਿਵਾਰ ਤੱਕ ਪਹੁੰਚਾਉਂਦੇ ਰਹੀਏ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।